ਕਾਲਜ ਜਾਂ ਸਕੂਲ ਬੱਚਿਆਂ ਦਾ ਭਵਿੱਖ ਦਾ ਉਹ ਸਥਾਨ ਜਿੱਥੇ ਬੱਚੇ ਅੱਗੇ ਭਵਿੱਖ ਦੇ ਨਵੇਂ ਤੇ ਸੁਨਹਿਰੀ ਸੁਪਨੇ ਵੇਖਦੇ ਹਨ। ਤੁਹਾਡੇ ਨਾਲ ਪਹਿਲਾਂ ਸਾਂਝੀ ਕਰਦੇ ਹਾਂ ਇੱਕ ਵੀਡੀਓ, ਜਿਸ ਵਿੱਚ ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਟਾਇਲਟ ਯਾਨੀ ਕਾਲਜ ਦੇ ਟਾਇਲਟ ਤੋਂ ਖਾਣਾ ਬਣਾਉਣ ਲਈ ਪਾਣੀ ਲਿਆ ਜਾਂਦਾ ਹੈ। ਜੀ ਹਾਂ, ਇਹ ਹੈ ਮੱਧ ਪ੍ਰਦੇਸ਼ ਦਾ ਜਬਲਪੁਰ ਦਾ ਇੱਕ ਕਾਲਜ। ਜੀ ਹਾਂ, ਕਾਲਜ ਦਾ ਨਾਮ ਹੈ ਨੇਤਾਜੀ ਸੁਭਾਸ਼ ਚੰਦਰ ਬੋਸ ਮੈਡੀਕਲ ਕਾਲਜ, ਜੋ ਕਿ ਬਹੁਤ ਹੀ ਮੰਨਿਆ ਹੋਇਆ ਕਾਲਜ ਹੈ। ਤੇ ਇਸ ਕਾਲਜ ਦੇ ਇੱਕ ਇਹੋ ਜਿਹੀ ਘਟਨਾ ਜਾਂ ਇਹੋ ਜਿਹੀ ਵੀਡੀਓ ਸਾਹਮਣੇ ਆਈ ਹੈ ਜਿਸ ਨੇ ਸਭ ਨੂੰ ਸੋਚਣ ਵਿੱਚ ਮਜਬੂਰ ਕਰਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ G K M media T V ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ, ਤੇ ਤੁਹਾਡੇ ਨਾਲ ਖਬਰ ਸਾਂਝੀ ਕਰਦੇ ਹਾਂ ਮੱਧ ਪ੍ਰਦੇਸ਼ 'ਚ ਜਬਲਪੁਰ ਦੇ ਨੇਤਾ ਸੁਭਾਸ਼ ਚੰਦਰ ਬੋਸ ਦੇ ਮੈਡੀਕਲ ਕਾਲਜ ਦੀ। ਸਭ ਤੋਂ ਪਹਿਲਾਂ ਝਾਤ ਮਾਰੋ ਇਸ ਵੀਡੀਓ ਤੇ। ਵੀਡੀਓ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਹੀ ਗਿਆ ਹੋਵੇਗਾ ਕਿ ਖਾਣਾ ਬਣਾਉਣ ਲੱਗਿਆਂ ਟਾਇਲਟ ਦੇ ਯਾਨੀ ਕਿ ਵਾਸ਼ਰੂਮ ਦੇ ਟੂਟੀ ਚੋਂ ਪਾਣੀ ਲਿਆ ਜਾਂਦਾ ਹੈ। ਜੀ ਹਾਂ, ਇਸ ਮੈਡੀਕਲ ਕਾਲਜ ਵਿੱਚ ਜਿੱਥੇ ਇੱਕ ਮੈਡੀਕਲ ਕਾਨਫਰੰਸ ਚੱਲ ਰਹੀ ਹੈ, ਬੀਤੇ ਦਿਨੀ ਕਈ ਦਿੱਗਜ ਡਾਕਟਰ ਵੀ ਇਸ ਵਿੱਚ ਸ਼ਿਰਕਤ ਕਰ ਰਹੇ ਸਨ ਅਤੇ ਇੱਕ ਮੈਡੀਕਲ ਕਾਨਫਰੰਸ ਚੱਲ ਰਹੀ ਸੀ, ਉਸ ਦੇ ਸਬੰਧ ਵਿੱਚ ਭੋਜਨ ਬਣਾਉਣ ਦੇ ਲਈ ਟਾਇਲਟ ਯਾਨੀ ਕਿ ਵਾਸ਼ਰੂਮ ਤੋਂ ਪਾਣੀ ਲਿਆ ਜਾਂਦਾ ਹੈ, ਜੋ ਕਿ ਬੜੀ ਹੀ ਸ਼ਰਮਨਾਕ ਘਟਨਾ ਹੈ। ਇੰਟਰਨੈਟ ਤੇ ਵੀਡੀਓ ਇੰਨੀ ਵਾਇਰਲ ਹੋ ਗਈ ਹੈ, ਲੋਕਾਂ ਦੇ ਕਮੈਂਟ ਆਣੇ ਸ਼ੁਰੂ ਹੋ ਗਏ ਹਨ ਕਿ ਆਖਿਰਕਾਰ ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ। ਉੱਥੇ ਹੀ ਅਧਿਕਾਰੀਆਂ ਵੱਲੋਂ, ਕਾਲਜ ਦੇ ਅਧਿਕਾਰੀਆਂ ਵੱਲੋਂ ਵੀ ਇਹ ਬਿਆਨ ਸਾਹਮਣੇ ਆਇਆ ਹੈ ਕਿ ਇਹ ਸਿਰਫ ਖਾਣਾ ਬਣਾਉਣ ਦੇ ਲਈ ਨਹੀਂ ਸੀ, ਸਿਰਫ ਜੂਠੇ ਭਾਂਡੇ ਮਾਂਜਣ ਲਈ ਸੀ, ਜਦਕਿ ਤੁਸੀਂ ਵੀਡੀਓ 'ਚ ਸਾਫ਼ ਦੇਖ ਸਕਦੇ ਹੋ ਕਿ ਟੂਟੀ ਤੋਂ ਪਾਣੀ ਲੈ ਕੇ ਖਾਣਾ ਬਣਾਇਆ ਜਾ ਰਿਹਾ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਝਾਤ ਮਾਰੋ ਇਸ ਵੀਡੀਓ ਤੇ, ਜਿਸ ਵਿੱਚ ਕਿ ਕਿਸ ਤਰ੍ਹਾਂ ਵਾਸ਼ਰੂਮ ਦੀ ਟੂਟੀ ਤੋਂ ਮੈਡੀਕਲ ਕਾਲਜ ਲਈ ਜੋ ਕਾਨਫਰੰਸ ਚੱਲ ਰਹੀ ਹੈ ਉਸ ਲਈ ਖਾਣਾ ਬਣਾਇਆ ਜਾ ਰਿਹਾ ਹੈ।
ये हमारे मेडिकल कॉलेज की हालत है। टॉयलेट के पानी से खाना बनाया जा रहा है। इसका किसी को अभी तक पता भी नहीं। मेडिकल वाले ये काम करेंगे तो कैसे चलेगा।
Pickle pickle thing.